ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜਿੱਦੀ ਤੋਂ ਜਿੱਦੀ ਦਾਗ ਧੱਬੇ, ਦਾਣਿਆਂ ਦੇ ਨਿਸ਼ਾਨ, ਸੱਟ ਦੇ ਨਿਸ਼ਾਨ, ਅੱਗ ਨਾਲ ਸੜਨ ਦੇ ਨਿਸ਼ਾਨਾਂ ਨੂੰ ਠੀਕ ਕਰਨ ਦਾ ਜ਼ਬਰਦਸਤ ਘਰੇਲੂ ਨੁਸਖਾ। ਦੋਸਤੋ, ਚਿਹਰੇ ਤੇ ਦਿਖਣ ਵਾਲੇ ਦਾਗ ਅਤੇ ਦਾਣੇ ਸੁੰਦਰਤਾ ਨੂੰ ਵਿਗਾੜਨ ਦੇ ਨਾਲ-ਨਾਲ ਸਾਡਾ ਆਤਮ ਵਿਸ਼ਵਾਸ ਵੀ ਘੱਟ ਕਰ ਦਿੰਦੇ ਹਨ ਤੇ ਇਹਨਾਂ ਨੂੰ ਹਟਾਉਣ ਲਈ ਅਸੀਂ ਕੁਝ ਵੀ ਨਹੀਂ ਕਰਦੇ। ਅੱਜ ਦੇ ਸਾਡੇ ਘਰੇਲੂ ਨੁਸਖੇ ਦੇ 7 ਦਿਨਾਂ ਦੇ ਇਸਤੇਮਾਲ ਨਾਲ ਇੱਕ ਹਫ਼ਤੇ ਵਿੱਚ ਹੀ ਚਿਹਰੇ ਦੇ ਦਾਗ ਧੱਬੇ, ਜਿੱਦੀ ਤੋਂ ਜਿੱਦੀ ਦਾਣੇ, ਪੁਰਾਣੇ ਨਿਸ਼ਾਨ, ਸੱਟ ਜਾਂ ਅੱਗ ਕਾਰਨ ਸੜਨ ਦੇ ਨਿਸ਼ਾਨ ਪੂਰੀ ਤਰ੍ਹਾਂ ਠੀਕ ਹੋ ਜਾਣਗੇ। ਇਸ ਨੁਸਖੇ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਡਾ ਚਿਹਰਾ ਪੂਰੀ ਤਰ੍ਹਾਂ ਸਾਫ਼ ਅਤੇ ਸੁੰਦਰ ਦਿਖਾਈ ਦੇਵੇਗਾ। ਤਾਂ ਦੋਸਤੋ, ਦੱਸਦੇ ਹਾਂ ਤੁਹਾਨੂੰ ਇਸ ਨੁਸਖੇ ਨੂੰ ਬਣਾਉਣ ਦੇ ਤਰੀਕੇ ਬਾਰੇ। ਦੋਸਤੋ, ਇਸ ਨੁਸਖੇ ਨੂੰ ਬਣਾਉਣ ਲਈ ਜੋ ਚੀਜ਼ ਅਸੀਂ ਸਭ ਤੋਂ ਪਹਿਲਾਂ ਲੈਣੀ ਹੈ, ਉਹ ਸਾਡੇ ਚਿਹਰੇ ਦੀ ਚਮਕ ਵਧਾਉਣ, ਦਾਣਿਆਂ ਨੂੰ ਖਤਮ ਕਰਨ ਲਈ ਬਹੁਤ ਹੀ ਫਾਇਦੇਮੰਦ ਹੈ, ਉਹ ਹੈ ਫਟਕੜੀ। ਚਿਹਰੇ ਨਾਲ ਜੁੜੀਆਂ ਕਈ ਸਮੱਸਿਆਵਾਂ ਨੂੰ ਠੀਕ ਕਰਨ ਲਈ ਫਟਕੜੀ ਦਾ ਇਸਤੇਮਾਲ ਲੋਕ ਪੁਰਾਣੇ ਸਮੇਂ ਤੋਂ ਕਰਦੇ ਆ ਰਹੇ ਹਨ। ਪੁਰਾਣੇ ਸਮੇਂ ਤੋਂ ਦਾਣਿਆਂ ਨੂੰ ਖਤਮ ਕਰਨ ਅਤੇ ਕਿੱਲ ਮੁਹਾਸੇ ਉੱਪਰ ਫਟਕੜੀ ਬਹੁਤ ਚੰਗੀ ਤਰ੍ਹਾਂ ਕੰਮ ਕਰਦੀ ਹੈ। ਨਾਲ ਹੀ ਫਟਕੜੀ ਚਿਹਰੇ ਦੇ ਰੋਮ ਸਾਫ਼ ਕਰਕੇ ਡੈਥ ਸਕਿਨ ਸੈੱਲ ਨੂੰ ਹਟਾਉਂਦੀ ਹੈ। ਫਟਕੜੀ ਜਲਣ, ਸੜਨ, ਸੱਟ ਦੇ ਨਿਸ਼ਾਨ ਉੱਪਰ ਲਗਾਉਣ ਨਾਲ ਇਹ ਚਿਹਰੇ ਨੂੰ ਸਾਫ਼ ਕਰ ਦਿੰਦੀ ਹੈ ਤੇ ਚਿਹਰੇ ਤੇ ਇੱਕ ਨਵਾਂ ਗਲੋ ਲਿਆਉਂਦੀ ਹੈ। ਫਟਕੜੀ ਤੁਹਾਨੂੰ ਬਾਜ਼ਾਰ ਵਿੱਚੋਂ ਬੜੀ ਹੀ ਆਸਾਨੀ ਨਾਲ ਮਿਲ ਜਾਵੇਗੀ। ਦੋਸਤੋ, ਹੁਣ ਤੁਸੀਂ ਕੀ ਕਰਨਾ ਹੈ, ਆਪਣੇ ਚਿਹਰੇ ਦੇ ਹਿਸਾਬ ਨਾਲ ਥੋੜੀ ਜਿਹੀ ਫਟਕੜੀ ਲੈ ਕੇ ਕਿਸੇ ਚੀਜ਼ ਨਾਲ ਕੁੱਟ ਲੈਣੀ ਹੈ ਤੇ ਬਰੀਕ ਪਾਊਡਰ ਬਣਾ ਲੈਣਾ ਹੈ। ਜਦੋਂ ਬਰੀਕ ਪਾਊਡਰ ਬਣ ਜਾਵੇ ਤਾਂ ਤੁਸੀਂ ਅੱਧਾ ਚਮਚ ਫਟਕੜੀ ਦਾ ਲੈ ਕੇ ਕਿਸੇ ਖਾਲੀ ਕੌਲੀ ਵਿੱਚ ਪਾਉਣਾ ਹੈ। ਦੋਸਤੋ, ਦੂਸਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਗੁਲਾਬ ਜਲ। ਇੱਕ ਚਮਚ ਗੁਲਾਬ ਜਲ ਦਾ ਲੈ ਕੇ ਤੁਸੀਂ ਫਟਕੜੀ ਦੇ ਪਾਊਡਰ ਨਾਲ ਮਿਲਾ ਦੇਣਾ ਹੈ। ਦੋਸਤੋ, ਤੀਸਰੀ ਅਤੇ ਆਖਰੀ ਚੀਜ਼ ਜੋ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੀ ਹੈ, ਉਹ ਹੈ ਜੈਤੂਨ ਦਾ ਤੇਲ। ਇੱਕ ਚਮਚ ਜੈਤੂਨ ਦਾ ਤੇਲ ਲੈ ਕੇ ਤੁਸੀਂ ਫਟਕੜੀ ਦੇ ਪਾਊਡਰ ਅਤੇ ਗੁਲਾਬ ਜਲ ਦੇ ਮਿਸ਼ਰਣ ਨਾਲ ਮਿਲਾ ਦੇਣਾ ਹੈ ਤੇ ਤਿੰਨਾਂ ਚੀਜ਼ਾਂ ਨੂੰ ਚਮਚ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਸਾਡੇ ਕੋਲ ਇੱਕ ਪੇਸਟ ਬਣ ਕੇ ਤਿਆਰ ਹੋ ਜਾਵੇਗਾ, ਜੋ ਕਿ ਸਾਡਾ ਅੱਜ ਦਾ ਘਰੇਲੂ ਨੁਸਖਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਤੁਸੀਂ ਇਸ ਘਰੇਲੂ ਨੁਸਖੇ ਦਾ ਇਸਤੇਮਾਲ ਕਿਵੇਂ ਕਰਨਾ ਹੈ ਤੇ ਕੁਝ ਗੱਲਾਂ ਤੁਹਾਨੂੰ ਦੱਸਾਂਗੇ ਜਿਨ੍ਹਾਂ ਦਾ ਤੁਸੀਂ ਧਿਆਨ ਰੱਖਣਾ ਹੈ। ਦੋਸਤੋ, ਇਸ ਨੁਸਖੇ ਨੂੰ ਲਗਾਉਣ ਤੋਂ ਪਹਿਲਾਂ ਤੁਸੀਂ ਗੁਨਗੁਨੇ ਪਾਣੀ ਨਾਲ ਆਪਣਾ ਚਿਹਰਾ ਚੰਗੀ ਤਰ੍ਹਾਂ ਸਾਫ਼ ਕਰਨਾ ਹੈ ਤਾਂ ਕਿ ਚਿਹਰੇ ਦੇ ਰੋਮ ਅਤੇ ਪੋਰਸ ਖੁੱਲ ਜਾਣ। ਹੁਣ ਤੁਸੀਂ ਰੂੰ ਲੈਣੀ ਹੈ ਤੇ ਥੋੜਾ ਜਿਹਾ ਨੁਸਖਾ ਰੂੰ ਉੱਪਰ ਲਗਾ ਕੇ ਜਿੱਥੇ ਵੀ ਤੁਹਾਡੇ ਦਾਣੇ, ਮੁਹਾਸੇ, ਦਾਗ ਧੱਬੇ, ਦਾਣਿਆਂ ਦੇ ਨਿਸ਼ਾਨ, ਸੱਟ ਦੇ ਨਿਸ਼ਾਨ, ਸੜਨ ਦੇ ਨਿਸ਼ਾਨ ਹਨ, ਉੱਥੇ ਇਸ ਨੁਸਖੇ ਨੂੰ ਚੰਗੀ ਤਰ੍ਹਾਂ ਲਗਾਉਣਾ ਹੈ। ਪੂਰੇ ਚਿਹਰੇ ਤੇ ਤੁਸੀਂ ਇਸ ਨੁਸਖੇ ਨੂੰ ਚੰਗੀ ਤਰ੍ਹਾਂ ਲਗਾ ਲੈਣਾ ਹੈ। 20 ਮਿੰਟ ਤੱਕ ਤੁਸੀਂ ਇਸ ਨੁਸਖੇ ਨੂੰ ਚਿਹਰੇ ਤੇ ਲਗਾ ਕੇ ਰੱਖਣਾ ਹੈ। 20 ਮਿੰਟ ਬਾਅਦ ਤੁਸੀਂ ਤਾਜ਼ੇ ਪਾਣੀ ਨਾਲ ਚਿਹਰਾ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਧਿਆਨ ਰੱਖਣਾ ਹੈ ਕਿ ਸਧਾਰਨ ਪਾਣੀ ਨਾਲ ਹੀ ਚਿਹਰਾ ਸਾਫ਼ ਕਰਨਾ ਹੈ, ਸਾਬਣ ਜਾਂ ਫੇਸ ਵਾਸ਼ ਦਾ ਇਸਤੇਮਾਲ ਨਹੀਂ ਕਰਨਾ। ਦੋਸਤੋ, ਫਟਕੜੀ ਅਸੀਂ ਇਸ ਨੁਸਖੇ ਵਿੱਚ ਮਿਲਾਈ ਹੈ ਜੋ ਕਿ ਇੰਨੀ ਜ਼ਿਆਦਾ ਕਾਰਗਰ ਹੈ ਕਿ ਇਹ ਦਾਗ ਧੱਬੇ, ਕਿੱਲ ਮੁਹਾਸੇ ਠੀਕ ਕਰਨ ਦੇ ਨਾਲ ਨਾਲ ਚਿਹਰੇ ਨਾਲ ਜੁੜੀ ਹਰ ਸਮੱਸਿਆ ਨੂੰ ਠੀਕ ਕਰਦੀ ਹੈ। ਇਹ ਤੁਹਾਡੇ ਚਿਹਰੇ ਦੇ ਪੋਰਸ ਨੂੰ ਚੰਗੀ ਤਰ੍ਹਾਂ ਸਾਫ਼ ਕਰਦੀ ਹੈ, ਜਿਸ ਨਾਲ ਚਿਹਰੇ ਦੀ ਚਮੜੀ ਸੁੰਦਰ ਬਣਦੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਦਾਣੇ ਹੋਣ ਦੀ ਸਮੱਸਿਆ ਵੀ ਖਤਮ ਹੋ ਜਾਂਦੀ ਹੈ। ਇਸ ਨੁਸਖੇ ਦਾ ਰੋਜ਼ਾਨਾ ਇਸਤੇਮਾਲ ਕਰਨ ਨਾਲ ਸਿਰਫ 7 ਦਿਨਾਂ ਵਿੱਚ ਹੀ ਤੁਹਾਨੂੰ ਇਸ ਦਾ ਅਸਰ ਦੇਖਣ ਨੂੰ ਮਿਲੇਗਾ। ਦਾਣੇ, ਦਾਗ ਧੱਬੇ ਬਿਲਕੁਲ ਖਤਮ ਹੋਣ ਲੱਗਣਗੇ। ਲਗਾਤਾਰ ਇਸ ਨੁਸਖੇ ਦੇ ਇਸਤੇਮਾਲ ਨਾਲ ਸੱਟ ਦੇ ਨਿਸ਼ਾਨ, ਸੜਨ ਜਲਨ ਦੇ ਨਿਸ਼ਾਨ, ਦਾਣਿਆਂ ਦੇ ਨਿਸ਼ਾਨ ਜੜ ਤੋਂ ਖਤਮ ਹੋ ਜਾਣਗੇ। ਚਿਹਰਾ ਇੰਨਾ ਸਾਫ਼ ਹੋ ਜਾਵੇਗਾ ਕਿ ਚਿਹਰੇ ਤੇ ਇੱਕ ਨਵਾਂ ਨਿਖਾਰ ਅਤੇ ਗਲੋ ਆ ਜਾਵੇਗਾ। ਸੋ ਦੋਸਤੋ, ਇਹ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।